ਮਾਰਿਆ ਪਹਿਲਾ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦੇ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ ਅੰਗ ਲੈ ਛਡਾਇਆ। ਜਗਤ ਜਗਤ ਦੇ ਮਾਲਕ ਖੰਡਾਂ ਬ੍ਰਹਮੰਡਾਂ ਦੇ ਰਾਖੇ ਜਗ ਦੀ ਜੋਤ।
ਖਾਸ ਕਰਕੇ ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਆ, ਸਰਪੰਚ ਸਾਹਿਬ ਦਾ ਬਹੁਤ ਵੱਡਾ ਸਹਿਯੋਗ ਆ, ਸਾਡੇ ਸਾਬਕਾ ਸਰਪੰਚ ਸੁਰਜੀਤ ਸਿੰਘ ਜੀ, ਸਾਰੇ ਦੁੱਲੇ ਪਰਿਵਾਰ ਦਾ ਜਿਹੜੇ ਵਿਦੇਸ਼ਾਂ ਵਿੱਚ ਵਸਦੇ ਆ, ਉਹ ਹਮੇਸ਼ਾ ਹੀ ਸੈਣ ਭਗਤ ਮਹਾਰਾਜ ਜੀ ਦਾ ਦਿਲ ਖੋਲ੍ਹ ਕੇ ਦਾਨ ਦਿੰਦੇ ਆ। ਮੈਂ ਸਮੁੱਚੀਆਂ ਸੰਗਤਾਂ ਦਾ, ਸਾਰੇ ਨਗਰ ਦਾ, ਸੰਗਤਾਂ ਨਗਰ ਵਾਲੇ ਕਿੰਨਾ ਵੱਡਾ ਸਹਿਯੋਗ ਦੇ ਰਹੇ ਆ। ਕਿਤੇ ਸੇਵਾ ਦਾ ਲੰਗਰ, ਪਾਣੀ ਦਾ ਲੰਗਰ, ਹਰ ਤਰ੍ਹਾਂ ਦਾ, ਹਰ ਪੜਾਅ ਦੇ ਉੱਪਰ ਬੜੀ ਵੱਡੀ ਜਿਹੜੀ ਆ ਨਗਰ ਦੇ ਵਿੱਚ ਸੇਵਾ ਹੋ ਰਹੀ ਆ। ਇਹਨੇ ਤਪ ਕੀਤਾ ਆ, ਉਸ ਸਥਾਨ ਦੇ ਉੱਤੇ ਲੱਖਾਂ ਲੋਕ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਏ ਆ। ਇੱਥੇ ਬਾਬਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਆਏ ਆ।
ਬਸ ਮਿਲੇ ਇੱਕੋ ਵਾਰ।
ਸੱਚ ਕਹਿੰਦੀ ਗੁਰਬਾਣੀ ਗੁਰ ਸ਼ਬਦ ਵਿਚਾਰ।
ਮੇਲ ਸ਼ਬਦ ਸੁਰਤ ਵਾਲਾ ਹੋ ਜਾਵੇ, ਮੇਲ ਸ਼ਬਦ ਸੁਰਤ ਵਾਲਾ ਹੋ ਜਾਵੇ, ਜੋਤ ਸੱਚ ਦੀ ਨਜ਼ਰ ਜਾਂਦੀ ਆ।
ਆਓ ਕਰੀਏ ਵਾਹਿਗੁਰੂ ਦੇ ਜਾਪ ਨੂੰ, ਲਈਏ ਜੀਵਨ ਨੂੰ ਸਫਲਾ ਬਣਾ। ਆਓ ਕਰੀਏ ਵਾਹਿਗੁਰੂ ਦੇ ਜਾਪ ਨੂੰ, ਲਈਏ ਜੀਵਨ ਨੂੰ ਸਫਲਾ ਬਣਾ।
ਮੈਂ ਇੱਕ ਵਾਰੀ ਬੇਨਤੀ ਕਰਦਾ ਕਿ ਸਰਬੱਤ ਸੰਗਤਾਂ ਨੂੰ ਕਿ ਥੋੜੀ ਇਕਾਗਰਤਾ ਬਣਾ ਕੇ ਰੱਖੋ, ਤਾਂ ਜੋ ਸਵਾਦ ਫਿਰ ਹੀ ਆ ਸਕਦਾ ਸੁਣਨ ਦਾ ਤੇ ਸੁਣਾਉਣ ਦਾ। ਜੇਕਰ ਕੋਈ ਵਿਆਹ ਹੁੰਦਾ ਜਾਂ ਕੋਈ ਹੋਰ ਸੱਦਾ ਪੱਤਰ ਦੇਣਾ ਹੁੰਦਾ ਤਾਂ ਉਹ ਜਾ ਕੇ ਸੱਦਾ ਪੱਤਰ ਦਿਆ ਕਰਦੇ। ਜੇਕਰ ਕੋਈ ਹੋਰ ਕੰਮਕਾਰ ਹੁੰਦਾ ਤਾਂ ਇੱਕ ਕੱਚੇ ਬੈਤ ਵੀ ਗਿਣੇ ਗਏ ਸਨ।
ਗੁਰੂ ਪਿਆਰੀ ਸਾਧ ਸੰਗਤ ਜੀ, ਰਾਹ ਛੱਡ ਕੇ
ਕਿੱਦਾਂ ਕੱਢਿਆ ਜਾ ਰਿਹਾ ਬਾਬਾ ਡੇਰਾ ਬਾਬਾ ਸੈਣ ਭਗਤ ਦਾ, ਕੀ ਕਹਿਣਾ ਚਾਹੁੰਦੇ?
ਅੱਜ ਬੜਾ ਖੁਸ਼ੀ ਦਾ ਮਾਹੌਲ ਆ। ਸਾਲਾਨਾ ਜੋੜ ਮੇਲਾ, ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸ਼ਾਮਲ ਹੋਏ ਆ ਔਰ ਬੜਾ ਉਤਸ਼ਾਹ ਆ। ਬਾਬਾ ਸੈਣ ਭਗਤ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਆਏ ਆ ਔਰ ਅਸੀਂ ਆਸ ਕਰਦੇ ਆ ਕਿ ਜਿੰਨਾ ਐਤਕੀ ਲੋਕਾਂ ਦੇ ਵਿੱਚ ਉਤਸ਼ਾਹ ਮਿਲਿਆ ਦੇਖਣ ਨੂੰ, ਇੰਨਾ ਕਦੀ ਨਹੀਂ ਮਿਲਿਆ ਔਰ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਹੀ ਸੰਗਤਾਂ ਸਹਿਯੋਗ ਦਿੰਦੀਆਂ ਰਹਿਣਗੀਆਂ ਅਤੇ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ ਕਿ ਆਓ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।